Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਟਮਾਟਰਾਂ ਦੀ ਚਟਣੀ। ਇੱਕ ਕਿਲੋ ਆਪਾਂ ਟਮਾਟਰ ਲਏ ਨੇ। ਟਮਾਟਰਾਂ ਨੂੰ ਆਪਾਂ ਪਹਿਲਾਂ ਧੋ ਲਿਆ ਸੀਗਾ। ਹੁਣ ਆਪਾਂ ਟਮਾਟਰਾਂ ਦੇ ਦੋ ਪੀਸ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਲਾ ਦੇਵਾਂਗੇ ਇੱਧਰਲੇ ਪਾਸੇ ਨੂੰ। ਸਾਰੇ ਟਮਾਟਰਾਂ ਦੇ ਆਪਾਂ ਦੋ ਪੀਸ ਕਰ ਲਵਾਂਗੇ। ਜਿਹੜੇ ਆਪਾਂ ਟਮਾਟਰ ਲੈਣੇ ਨੇ, ਉਹ ਆਪਾਂ ਲਾਲ ਟਮਾਟਰ ਲੈਣੇ ਨੇ। ਸਾਰੇ ਟਮਾਟਰਾਂ ਦੇ ਆਪਾਂ ਦੋ ਪੀਸ ਕਰ ਲਵਾਂਗੇ। ਸਾਰੇ ਟਮਾਟਰਾਂ ਦੇ ਆਪਾਂ ਦੋ ਪੀਸ ਕਰ ਲਏ। ਹੁਣ ਆਪਾਂ ਫਰਾਈ ਪੈਨ ਗੈਸ ਤੇ ਰੱਖਾਂਗੇ। ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਆਪਾਂ ਤੇਲ ਦੇ ਪਾ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਸਾਰੇ ਟਮਾਟਰਾਂ ਨੂੰ ਇਸ ਤਰ੍ਹਾਂ ਰੱਖ ਦੇਵਾਂਗੇ। ਸਾਰੇ ਟਮਾਟਰਾਂ ਨੂੰ ਆਪਾਂ ਫਰਾਈ ਪੈਨ 'ਚ ਰੱਖ ਲਿਆ। ਹੁਣ ਆਪਾਂ ਇਹਦੇ ਉੱਤੇ ਅੱਧਾ ਕੁ ਚਮਚਾ ਆਪਾਂ ਨਮਕ ਦਾ ਇਸ ਤਰ੍ਹਾਂ ਛਿੜਕ ਦੇਵਾਂਗੇ ਟਮਾਟਰਾਂ ਤੇ। ਗੈਸ ਆਪਾਂ ਮੀਡੀਅਮ ਕਰਕੇ ਉੱਪਰੋਂ ਆਪਾਂ ਟਮਾਟਰਾਂ ਨੂੰ ਢੱਕ ਦੇਵਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਟਮਾਟਰਾਂ ਦੀ ਸਾਈਡ ਚੇਂਜ ਕਰਾਂਗੇ। ਸਾਰੇ ਟਮਾਟਰਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਟਮਾਟਰਾਂ ਨੂੰ ਆਪਾਂ ਢੱਕ ਦੇਵਾਂਗੇ ਦੁਬਾਰਾ। ਦਸ ਮਿੰਟ ਆਪਾਂ ਟਮਾਟਰ ਬਣਾ ਲਏ ਦੋਵੇਂ ਪਾਸੇ। ਹੁਣ ਆਪਾਂ ਟਮਾਟਰਾਂ ਨੂੰ ਦੀ ਸਾਈਡ ਚੇਂਜ ਕਰਕੇ ਆਪਾਂ ਟਮਾਟਰਾਂ ਦੇ ਛਿਲਕੇ ਲਾਹ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਟਮਾਟਰਾਂ ਦੇ ਛਿਲਕੇ ਲਾਹ ਲਵਾਂਗੇ। ਟਮਾਟਰ ਆਪਣੇ ਬਣ ਗਏ। ਗੈਸ ਬੰਦ ਕਰ ਦੇਵਾਂਗੇ ਆਪਾਂ। ਟਮਾਟਰਾਂ ਨੂੰ ਆਪਾਂ ਥੋੜ੍ਹੇ ਠੰਡੇ ਕਰਕੇ ਆਪਾਂ ਟਮਾਟਰਾਂ ਦੇ ਛਿਲਕੇ ਲਾਹ ਲਵਾਂਗੇ।
ਟਮਾਟਰਾਂ ਦੇ ਆਪਾਂ ਸਾਰਿਆਂ ਦੇ ਛਿਲਕੇ ਲਾਹ ਲਏ। ਹੁਣ ਆਪਾਂ ਟਮਾਟਰਾਂ ਨੂੰ ਠੰਡੇ ਕਰਕੇ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ। ਟਮਾਟਰ ਆਪਣੇ ਠੰਡੇ ਹੋ ਗਏ। ਹੁਣ ਆਪਾਂ ਟਮਾਟਰਾਂ ਨੂੰ ਮਿਕਸੀ ਦੇ ਜੱਗ 'ਚ ਪਾ ਕੇ ਆਪਾਂ ਗ੍ਰਾਈਂਡ ਕਰ ਲਵਾਂਗੇ। ਟਮਾਟਰ ਆਪਣੇ ਮਿਕਸ ਹੋ ਗਏ। ਹੁਣ ਆਪਾਂ ਤੜਕਾ ਲਾਵਾਂਗੇ ਚਟਣੀ ਨੂੰ। ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਸਰ੍ਹੋਂ ਦਾ, ਦੋ ਕੜਛੀਆਂ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਗੈਸ ਸਿਮ ਤੇ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਰਾਈ ਦਾ ਪਾ ਦੇਵਾਂਗੇ, ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ ਆਪਾਂ, ਅੱਧਾ ਚਮਚਾ ਜੀਰੇ ਦਾ ਪਾ ਦੇਵਾਂਗੇ। ਜੀਰੇ ਤੇ ਰਾਈ ਤੇ ਹਿੰਗ ਨੂੰ ਆਪਾਂ ਥੋੜ੍ਹੀ ਦੇਰ ਬਣਾ ਲਵਾਂਗੇ। ਜੀਰਾ ਤੇ ਰਾਈ ਆਪਣੀ ਹਿੰਗ ਬਣ ਗਈ। ਹੁਣ ਆਪਾਂ ਇੱਕ ਚਮਚਾ ਇਹਦੇ ਵਿੱਚ ਦਰਦਰਾ ਕੁੱਟਿਆ ਹੋਇਆ ਲਸਣ ਦਾ ਪਾ ਦੇਵਾਂਗੇ, ਇੱਕ ਚਮਚਾ ਆਪਾਂ ਅਦਰਕ ਦਾ ਪਾ ਦੇਵਾਂਗੇ। ਆਪਾਂ ਅਦਰਕ ਤੇ ਲਸਣ ਨੂੰ ਬਣਾ ਲਵਾਂਗੇ, ਥੋੜ੍ਹੀ ਦੇਰ ਆਪਾਂ ਬਣਾ ਲਵਾਂਗੇ ਅਦਰਕ ਤੇ ਲਸਣ ਨੂੰ। ਲਸਣ ਤੇ ਅਦਰਕ ਆਪਾਂ ਬਣਾ ਲਿਆ, ਲਸਣ ਤੇ ਅਦਰਕ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਗੀ ਮਿਰਚ ਦਾ ਪਾ ਦੇਵਾਂਗੇ, ਅੱਧਾ ਚਮਚਾ ਆਪਾਂ ਤਿੱਖੀ ਮਿਰਚ ਦਾ ਪਾ ਦੇਵਾਂਗੇ, ਸਵਾਦ ਅਨੁਸਾਰ ਆਪਾਂ ਨਮਕ ਪਾ ਦੇਵਾਂਗੇ। ਮਸਾਲਿਆਂ ਨੂੰ ਆਪਾਂ ਮਿਕਸ ਕਰ ਲਵਾਂਗੇ ਤੜਕੇ 'ਚ ਚੰਗੀ ਤਰ੍ਹਾਂ ਨਾਲ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਮਸਾਲੇ ਆਪਣੇ ਚੰਗੀ ਤਰ੍ਹਾਂ ਬਣ ਗਏ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਆਪਾਂ ਦਸ ਮਿੰਟ ਬਣਾਵਾਂਗੇ।
ਉੱਪਰੋਂ ਆਪਾਂ ਢੱਕ ਦੇਵਾਂਗੇ। ਜਦੋਂ ਤੱਕ ਆਪਣੇ ਟਮਾਟਰਾਂ 'ਚੋਂ ਪਾਣੀ ਨਹੀਂ ਖਤਮ ਹੁੰਦਾ ਹੈਗਾ, ਉਦੋਂ ਤੱਕ ਆਪਾਂ ਟਮਾਟਰਾਂ ਨੂੰ ਬਣਾਵਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਹਿਲਾ ਦੇਵਾਂਗੇ ਚਟਣੀ ਨੂੰ। ਚਟਣੀ ਆਪਾਂ ਦਸ ਮਿੰਟ ਬਣਾ ਲਈ। ਚਟਣੀ 'ਚੋਂ ਆਪਣੇ ਪਾਣੀ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਗੁੜ ਦੇ ਪਾ ਦੇਵਾਂਗੇ। ਗੁੜ ਨੂੰ ਆਪਾਂ ਇੱਕ ਦੋ ਮਿੰਟ ਬਣਾ ਲਵਾਂਗੇ। ਉੱਪਰੋਂ ਆਪਾਂ ਢੱਕ ਦੇਵਾਂਗੇ। ਗੁੜ ਪਾ ਕੇ ਆਪਾਂ ਦੋ ਮਿੰਟ ਚਟਣੀ ਬਣਾ ਲਈ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਗੈਸ ਬੰਦ ਕਰਕੇ ਆਪਾਂ ਇਹਦੇ ਵਿੱਚ ਦੋ ਚਮਚੇ ਸਿਰਕੇ ਦੇ ਪਾ ਦੇਵਾਂਗੇ। ਸਿਰਕੇ ਦੇ ਨਾਲ ਚਟਣੀ ਲੰਬਾ ਟਾਈਮ ਚੱਲ ਜਾਂਦੀ ਆ ਆਪਣੀ। ਸਿਰਕੇ ਨੂੰ ਮਿਕਸ ਕਰ ਲਵਾਂਗੇ ਆਪਾਂ। ਟਮਾਟਰਾਂ ਦੀ ਚਟਣੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ, ਪੂਰੀ ਨਾਲ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ। ਆਪਾਂ ਸਫ਼ਰ 'ਚ ਜਾਣਾ, ਆਪਾਂ ਸਫ਼ਰ 'ਚ ਵੀ ਲਿਜਾ ਸਕਦੇ ਹਾਂ, ਬੱਚਿਆਂ ਨੂੰ ਟਿਫਨ 'ਚ ਵੀ ਪਾ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬਰ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।